ਸਤਿ ਸ਼੍ਰੀ ਅਕਾਲ ਜੀ। ਇਨ ਸਵੇਰ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਨਵੇਂ ਬਲੌਗ ਦੇ ਵਿੱਚ ਸਵਾਗਤ ਹੈ।
ਪਰਚੀ ਜਿਹੜੀ ਕੱਟਦੀ ਆ ਕੱਟਦੀ ਆ।
ਭੁੰਦਰ ਕਰੋੜ।
ਇਹ ਹੋਟਲ।
ਨਾ ਨਾ, ਇੱਕ ਨੰਬਰ ਨਾਰਮਲ ਹੈ।
ਜਾਂ ਇਹ ਲਵੇ ਕੋਈ ਚੀਜ਼ ਦੇਖਣੀ ਹੁੰਦੀ ਆ, ਫਿਰ ਉਹਨੂੰ ਉਦੋਂ ਵੀ ਥੱਲੇ ਅੱਧੇ ਤੇ ਕਰ ਲਿਆ ਕਰੋ, ਜ਼ੀਰੋ ਪੁਆਇੰਟ ਪੰਜ ਤੇ, ਜਿਹੜਾ ਆਪਾਂ ਲਵੋ ਚੀਜ਼ ਲੈਣੀ ਆ।
ਲਓ ਜੀ, ਚਮੋਲੀ ਛਿਆਸੀ, ਰਿਸ਼ੀਕੇਸ਼ ਦੋ ਸੌ ਬਾਨਵੇਂ, ਹਰਿਦੁਆਰ ਤਿੰਨ ਸੌ ਬਾਰਾਂ ਕਿਲੋਮੀਟਰ ਇੱਥੋਂ। ਤੇ ਬਾਕੀ ਵਿਊ ਦੇਖਣ ਵਾਲਾ ਹੈ। ਦੇਖੋ ਕਿਆ ਸੋਹਣਾ ਵਿਊ ਆ ਰਿਹਾ ਸਾਰੇ ਪਾਸਿਓਂ।
ਮਾਨਾ ਤੋਂ ਚਾਲੇ ਪਾਤੇ ਨੇ।
ਮਾਨਾ ਤੋਂ ਚੱਲ ਕੇ ਹੁਣ ਅਸੀਂ ਵਾਪਸੀ ਕ- ਕਰਤੀ। ਹੁਣ ਦੇਖਦੇ ਆਂ ਕਿੱਥੇ ਕਿੱਥੇ।
ਉਹ ਬਲੈਰੋ ਧੁਲ ਰਹੀ ਆ ਝਰਨੇ ਹੇਠ।
ਆਏ ਹਾਏ ਹਾਏ। ਹਾਏ ਹਾਏ ਹਾਏ।
ਉਰੇ ਵੀ ਵੈਸੇ ਖਾਣ ਪੀਣ ਵਾਲਾ ਜੁਗਾੜ ਤਾਂ ਸਹੀ ਸੀ, ਚਾਹ ਪਾਣੀ ਵਾਲਾ।
ਦੇਖ ਲਓ ਫਿਰ, ਬਦਰੀਨਾਥ ਤੋਂ ਆਉਂਦੇ ਹੋਏ ਵੀ ਬਰਫ਼ ਵੀ ਹੈ ਕਿਤੇ ਕਿਤੇ, ਥੋੜ੍ਹੀ ਥੋੜ੍ਹੀ ਹੈ ਚਾਹੇ, ਠੀਕ ਹੈ। ਮੌਸਮ ਬਹੁਤ ਵਧੀਆ ਹੈ, ਪਰ ਰੋਡ ਕਿਤੇ ਕਿਤੇ ਥੋੜ੍ਹੀ ਜਿਹੀ ਆਫ ਰੋਡਿੰਗ ਵਾਲੀ ਗੱਲਬਾਤ ਹੈ।
ਠੰਡਾ ਮੌਸਮ ਆ, ਠੰਡੀ ਹਵਾ।
ਹਾਂ।
ਬਿਲਕੁਲ ਪੋਲਿਊਸ਼ਨ ਨਹੀਂ।
Pollution free area.
ਉਹ ਦੇਖੋ ਬਰਫ਼ ਉੱਪਰੋਂ,
ਹੂੰ ਹੂੰ ਹੂੰ
ਉਹ ਬਰਫ਼ ਜੰਮੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਠੰਡ ਦੇ ਕਾਰਨ ਬਰਫ਼ ਛੇਤੀ ਖੁਰਨ ਚ ਨਹੀਂ ਆਉਂਦੀ।
ਹੂੰ। ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਤੋਂ ਬਾਅਦ ਸੰਗਤਾਂ ਨੇ ਜਿਹੜੀਆਂ ਇੱਧਰ ਨੂੰ ਵੀ ਜ਼ਰੂਰ ਆਉਂਦੀਆਂ ਨੇ ਮਾਨਾ ਵੱਲ ਤੇ ਬਦਰੀਨਾਥ ਧਾਮ ਵੀ ਮ- ਮੱਥਾ ਟੇਕ ਕੇ ਜ਼ਰੂਰ ਜਾਂਦੇ ਨੇ ਤੇ ਜਾਣਾ ਵੀ ਚਾਹੀਦਾ, ਕਿਉਂਕਿ ਚਾਹੇ ਕੋਈ ਵੀ ਤੀਰਥ ਸਥਲ ਹੈ, ਉਹ ਹਰੇਕ ਤੀਰਥ ਸਥਲ ਉਹੀ ਭਗਵਾਨ, ਉਹੀ ਰੱਬ, ਸਭ ਇੱਕੋ ਹੈ। ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਬਾਕੀ ਰੋਡ ਵਧੀਆ। ਇਹ ਦੇਖੋ, ਪਹਿਲਾਂ ਜਦੋਂ ਆਪਾਂ ਆ ਰਹੇ ਤੇ ਉਦੋਂ ਇਹ ਤੁਰਿਆ ਆਉਂਦਾ ਸੀ ਬੰਦਾ। ਇੱਧਰ ਬੁਲਟ ਦੇ ਨਜ਼ਾਰੇ ਲੈਂਦੀ ਜਾਂਦੀ ਸੰਗਤ ਸਾਰੇ ਪਾਸੇ ਜਾ ਰਹੇ ਨੇ। ਬਾਕੀ ਇਹ ਤਾਂ ਮੌਸਮ ਗਲੇਸ਼ੀਅਰ ਆ ਰਹੇ ਨੇ ਸਾਰੇ ਰਾਹ ਆਪਾਂ ਨੂੰ।
ਗਲੇਸ਼ੀਅਰ, ਬਰਫ਼ ਜੰਮੀ ਹੋਈ ਹੈ ਜੀ।
ਹੂੰ
ਇਹ ਵਿੱਚ ਮਿੱਟੀ ਵੀ ਰਲ ਕੇ ਨਾ ਉੱਪਰ ਪੈਰ ਵੀ ਧਰਿਆ ਜਾਂਦਾ ਹੁਣ।
ਉਹਦੇ ਕਰਕੇ ਉਹਦੇ ਕਰਕੇ ਖੁਰ ਨਹੀਂ ਨਾ ਰਹੀ ਠੰਡ ਕਰਕੇ।
ਹੂੰ
ਜੇ ਧੁੱਪ ਪੈਂਦੀ ਹੋਵੇ ਮਾੜੀ ਮੋਟੀ ਫਿਰ ਤਾਂ ਖੁਰ ਜੇ।
ਹੂੰ ਦੇਖੋ, ਹਰੇਕ ਤਰ੍ਹਾਂ ਦੀ ਸੰਗਤ ਸਾਨੂੰ ਮਿਲਦੀ ਜਾ ਰਹੀ ਹੈ।
ਆਹ ਦੇਖ ਲੈ, ਪੈਦਲ ਜਾ ਰਹੇ।
ਸੇਫਟੀ ਲਈ ਬਹੁਤ ਬਾਰ-ਬਾਰ ਲਿਖਿਆ ਹੁੰਦਾ, ਸੇਫਟੀ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਇੱਥੇ, ਕਿਉਂਕਿ ਗੱਡੀ ਜਿਹੜੇ ਗੇਅਰ 'ਚ ਚੜ੍ਹਦੀ ਹੈ ਉਸੇ ਗੇੜ ਗੇਅਰ 'ਚ ਉਤਰਦੀ ਹੈ ਲਗਭਗ। ਜੇ ਅਸੀਂ ਥੋੜ੍ਹੀ ਜਿਹੀ ਜ਼ਿਆਦਾ ਆਫ ਰੋਡਿੰਗ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉੱਥੇ ਫਿਰ ਮੁਸ਼ਕਲ ਤਾਂ ਆ ਸਕਦੀ ਹੈ। ਠੀਕ ਹੈ, ਬਾਕੀ ਬਹੁਤ ਵਧੀਆ ਰੋਡ ਪਲੱਸ ਵਿਊ, ਪਹਾੜਾਂ ਦਾ ਕੰਮ ਲਗਾਤਾਰ ਚੱਲਦਾ ਹੀ ਰਹਿੰਦਾ। ਦੇਖੋ, ਸੜਕ ਦੇ ਕਿਨਾਰੇ ਥੋੜ੍ਹੀ ਥੋੜ੍ਹੀ ਮਿੱਟੀ ਵੀ ਖਿਸਕ ਕੇ ਪਹਾੜ ਦੇ ਥੱਲੇ ਥੱਲੇ ਦੀ ਰੋਡ ਹੈ ਜਿਹੜੀ ਬਹੁਤ ਸੋਹਣੀ ਸੈੱਟ ਕਰੀ ਜਾ ਰਹੀ ਹੈ ਹੌਲੀ ਹੌਲੀ। ਪਹਾੜ ਪੱਕੇ ਨੇ, ਕੱਚੇ ਪਹਾੜ ਨੇ ਜਿਹੜੇ ਕਿਤੇ ਕਿਤੇ ਜਿੱਥੇ ਕੱਚੇ ਪਹਾੜ ਨੇ ਉੱਥੇ ਜ਼ਿਆਦਾ ਮੁਸ਼ਕਲ ਆਉਂਦੀ ਹੈ, ਪੱਕੇ ਪਹਾੜਾਂ 'ਤੇ ਜ਼ਿਆਦਾ ਮੁਸ਼ਕਲ ਨਹੀਂ ਆ ਰਹੀ। ਉੱਥੇ ਸੜਕ ਵੀ ਹੈ ਜਿਹੜੀ ਉਹ ਵਧਾਈ ਜਾ ਰਹੀ ਹੈ, ਵੱਡੀ ਤੋਂ ਵੱਡੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੂੰ ਇਹ ਦੇਖ ਵੀ ਆਪਣੇ ਇੱਧਰ ਪਹਾੜ ਖਤਮ ਹੋ ਗਿਆ ਤੇ
ਨਹੀਂ, ਜੇ ਸੰਭਾਲ ਕੇ ਰੱਖਿਆ ਵਾ ਹੁੰਦਾ।
ਸਮਾਂ ਕੇ ਕਹਿੰਦੇ ਐਕਸੀਡੈਂਟ ਕਿੱਥੇ ਹੋਇਆ ਤੇ ਕਿਸੇ ਦੀ ਵੀ ਕੋਈ ਉਹ ਨਹੀਂ ਕਮੀ ਪਾਓ, ਬਸ ਰੱਬ ਆਪ ਹੀ ਸਾਥ ਦੇਊਗਾ।
ਐਕਸੀਡੈਂਟ ਹੋ ਗਿਆ ਜੀ, ਬੜੇ ਡੈਡੀ ਦਾ ਐਕਸੀਡੈਂਟ। ਮਿੱਟੀ ਪੱਥਰ ਉਹ ਜ਼ਿਆਦਾ ਖਰਦਾ ਉਧਰੋਂ। ਇੱਥੋਂ ਰਹਿ ਗਿਆ ਜੀ ਆਪਣਾ ਕਰਨ ਪ੍ਰਯਾਗ ਇੱਕ ਸੌ ਨੌ, ਦੇਵ ਪ੍ਰਯਾਗ ਦੋ ਸੌ ਸੱਤ, ਰਿਸ਼ੀਕੇਸ਼ ਦੋ ਸੌ ਚੁਰਾਸੀ, ਹਰਿਦੁਆਰ ਤਿੰਨ ਸੌ ਚਾਰ।
ਦੇਵ ਪ੍ਰਯਾਗ ਜੋ ਸੱਤ। ਹੂੰ
ਤੇ ਨਿਰਪਾਟ ਨਿਕਲਦੇ ਕੱਢੋ।
ਬਦਰੀਨਾਥ ਤੋਂ ਥੱਲੇ ਨੂੰ ਜਾ ਰਹੇ ਹਾਂ ਤੇ ਦੇਖ ਰਹੇ ਹਾਂ, ਮਾਹੌਲ ਬਹੁਤ ਵਧੀਆ ਹੈ। ਤੇ ਇੱਥੇ ਕਿ ਕਿਤੇ ਨੇੜੇ ਹੀ ਬਦਰੀਨਾਥ ਨੂੰ ਜਾਣ ਸਮੇਂ ਰਜਿਸਟ੍ਰੇਸ਼ਨ ਹੁੰਦੀ ਹੈ। ਇਹ ਵੀ ਇੱਕ ਵਧੀਆ ਪੁਆਇੰਟ ਹੈ ਹੈਗਾ।
ਸੜਕ ਚੌੜੀ ਕਰ ਰਹੇ ਨੇ ਹੁਣ ਉਹ ਪਹਾੜ ਤੋੜ ਕੇ ਨਾ।
ਹੂੰ ਹੌਲੀ ਹੌਲੀ ਸੜਕ ਨੂੰ ਵਧਾ ਰਹੇ ਨੇ ਸਾਰੇ ਪਾਸਿਓਂ ਤਾਂ ਜੋ ਲੋਕਾਂ ਨੂੰ ਸੁਵਿਧਾ ਹੋ ਸਕੇ।
ਇੱਥੇ ਰਜਿਸਟ੍ਰੇਸ਼ਨ ਹੁੰਦੀ ਆ।
ਤੇ ਆਹ ਜਿਹੜਾ ਪੁਆਇੰਟ ਹੈ ਜੀ, ਇਸ ਪੁਆਇੰਟ ਦੇ ਉੱਤੇ ਰਜਿਸਟ੍ਰੇਸ਼ਨ ਹੁੰਦੀ ਹੈ ਬਦਰੀਨਾਥ ਨੂੰ ਜਾਣ ਸਮੇਂ, ਜਿਸ ਦੀ ਪੇਮੈਂਟ ਕੋਈ ਨਹੀਂ ਲਈ ਜਾਂਦੀ, ਪਰ ਰਜਿਸਟ੍ਰੇਸ਼ਨ ਹੁੰਦੀ ਹੈ ਹੈਗੀ। ਇਹਦੇ ਨਾਲ ਫਾਇਦਾ ਆਪਾਂ ਨੂੰ ਇਹ ਹੈ, ਇਸ ਨਾਲ ਇਹ ਪਤਾ ਲੱਗਦਾ ਰਹਿੰਦਾ ਵੀ ਇੱਧਰ ਨੂੰ ਕਿੰਨੇ ਬੰਦੇ ਗਏ ਨੇ, ਕਿੰਨੇ ਯਾਤਰੀ ਗਏ ਨੇ, ਕਿੰਨੇ ਆ ਗਏ ਵਾਪਸ। ਠੀਕ ਹੈ, ਜੇ ਕੋਈ ਗੱਲਬਾਤ ਹੁੰਦੀ ਹੈ ਕੱਲ੍ਹ ਨੂੰ ਤਾਂ ਆਪਣੇ ਪਰਿਵਾਰ ਨੂੰ ਦੱਸਿਆ ਜਾ ਸਕੇ ਕਿ ਵੀ ਇੱਧਰ ਭਾਈ ਤੁਹਾਡੇ ਯਾ ਬੰਦੇ ਆਏ ਹੋਏ ਨੇ, ਕਿਉਂਕਿ ਆਪਣਾ ਇੱਕ ਨੰਬਰ ਵੀ ਨਾਲ ਹੁੰਦੇ ਇਹ ਲੈਂਦੇ ਨੇ ਘਰਦਿਆਂ ਦਾ।
ਆਰ ਐਸ
ਹਾਂਜੀ, ਖਾਂਗਰੀਆ ਤੇਰਾਂ ਕਿਲੋਮੀਟਰ, ਫੁੱਲਾਂ ਦੀ ਘਾਟੀ ਸਤਾਰਾਂ ਕਿਲੋਮੀਟਰ, ਹੇਮਕੁੰਟ ਸਾਹਿਬ ਉੱਨੀ ਕਿਲੋਮੀਟਰ ਤੇ ਵੈਲੀ ਆਫ ਫਲਾਵਰਸ ਚੌਂਤੀ ਸੌ ਸੱਠ, ਹੇਮਕੁੰਟ ਸਾਹਿਬ ਤਰਤਾਲੀ ਸੌ ਉਨੱਤੀ।
ਰਿਸ਼ੀਕੇਸ਼ ਇੱਥੋਂ ਹੈਗਾ ਦੋ ਸੌ ਇਕਹੱਤਰ।
ਰਿਸ਼ੀਕੇਸ਼ ਦੋ ਸੌ ਇਕਹੱਤਰ ਕਿਲੋਮੀਟਰ ਹੈ ਇੱਥੋਂ। ਅੱਜ ਕੋਸ਼ਿਸ਼ ਕਰਦੇ ਹਾਂ ਰਿਸ਼ੀਕੇਸ਼ ਪਹੁੰਚਿਆ ਜਾਵੇ ਕਿਸੇ ਤਰ੍ਹਾਂ, ਬਾਕੀ ਮੌਕੇ ਦੀ ਗੱਲ ਹੈ, ਕਿੱਥੇ ਰੁਕਿਆ ਜਾ ਸਕਦਾ, ਰੋਕਾਂਗੇ।
ਠੀਕ ਹੈ, ਬਾਕੀ ਰਸਤੇ ਦਾ ਆਉਣ ਜਾਣ ਦਾ ਤੁਹਾਨੂੰ ਦੱਸਦੇ ਜਾਂਦੇ ਹਾਂ। ਇੱਕ ਜਦੋਂ ਬਦਰੀਨਾਥ ਨੂੰ ਜਾਂਦੇ ਹਾਂ, ਬਦਰੀਨਾਥ ਦੀ ਐਂਟਰੀ ਫੀਸ ਲਾਈ ਹੈ ਇਹਨਾਂ ਨੇ ਪੈਂਹਠ ਰੁਪਈਏ। ਠੀਕ ਹੈ, ਇਹ ਵੀ ਧਿਆਨ ਰੱਖਣ ਯੋਗ ਗੱਲ ਹੈ, ਸੱਠ ਰੁਪਈਏ।
ਸੱਠ ਰੁਪਏ। ਪਿਨੋਲਾ ਗਾਉਂ ਆ ਗਿਆ, ਪਿਨੋਲਾ।
ਹੂੰ ਇਹ ਸਪੈਸ਼ਲ ਹੈਲੀਪੈਡ ਹੈ ਹੈਗਾ। ਜਦ ਗੋਬਿੰਦ ਘਾਟ ਤੋਂ ਆਪਾਂ ਇੱਧਰ ਪੰਜਾਬ ਵੱਲ ਨੂੰ ਆਉਂਦੇ ਹਾਂ, ਬਿਲਕੁਲ ਨਾਲ ਹੀ ਹੈਲੀਪੈਡ ਇੱਥੇ ਵੀ ਹੈ। ਬਹੁਤ ਸੋਹਣਾ ਇਹਦਾ ਵਿਊ ਬਹੁਤ ਵਿੱਚ ਰਿਕਾਰਡਿੰਗ ਕਰ। ਹਾਂਜੀ, ਇਸ ਰੈਸਟੋਰੈਂਟ 'ਚ ਖਾਣਾ ਖਾ ਕੇ ਬਹੁਤ ਮਜ਼ਾ ਆਇਆ। ਇਹ ਇਨ ਗੋਬਿੰਦ ਘਾਟ ਦੇ ਬਿਲਕੁਲ ਨਾਲ ਲੱਗਵਾਂ ਰੈਸਟੋਰੈਂਟ, ਨੀਟ ਐਂਡ ਕਲੀਨ ਹੈ, ਫਰੈਸ਼ ਖਾਣਾ ਮਿਲਿਆ ਤੇ ਮਜ਼ਾ ਆ ਗਿਆ ਖਾ ਕੇ। ਵੱਡੀ ਗੱਲ ਇਹ ਹੈ ਬਸ। Thank you.
ये होटल का होटल का होटल हिम सरोवर, Govind Govind Ghat near by first helipad Ulna.
उन्ना वेरी गुड, बहुत अच्छा खाना था,
भैया ये मेरा होटल है, ये इस पर इसका रनिंग रेस्टोरेंट है। ये आपका मेन नेशनल हाईवे पे है बद्रीनाथ के। बद्रीनाथ से अट्ठारह किलोमीटर पहले है और गो, गोविंद घाट गुरुद्वारे से एक किलोमीटर पहले है। हमारा रनिंग रेस्टोरेंट है भैया। यहाँ पे एकदम आपको फ्रेश खाना मिलता है, बहुत अफोर्डेबल प्राइस में मिलता है। मेरे इसके साथ आपका होटल भी है, वो भी अफोर्डेबल प्राइस में है। आप गूगल पे जाके देख सकते हैं, होटल हिम सरोवर रेस्टोरेंट आएगा, आप देख।
Very good. अभी हमने यहाँ पे खाना खाया है, बहुत अच्छा खाना मिला। इतना अच्छा मिला कि मुझे ये महसूस हुआ कि इनको फाइव स्टार देने बन बनते हैं। Thank you. ਇਹ ਹੋਟਲ ਹੈ ਤੇ ਇਸ ਦਾ ਵਿਊ ਵੀ ਬਹੁਤ ਵਧੀਆ, ਰੈਸਟੋਰੈਂਟ 'ਚ ਖਾਣਾ ਵੀ ਬਹੁਤ ਜ਼ਿਆਦਾ ਸਵਾਦ ਹੈ ਤੇ ਆਲੇ ਦੁਆਲੇ ਦਾ ਵਿਊ ਇੱਥੇ ਦੇਖਦੇ ਹੀ ਬਣ ਰਿਹਾ।
ਦੇਖੋ ਮੌਸਮ ਬਹੁਤ ਵਧੀਆ ਹੋ ਗਿਆ, ਹੋਰ ਮੀਂਹ ਸ਼ੁਰੂ ਹੋ ਗਿਆ।
ਉਹ ਨਾ ਫਿਰ ਪੱਕ ਜਾਂਦੇ ਨੇ ਭਾਈ।
ਕਿਣਮਣ ਕਾਣੀ ਹੈ ਜਿਹੜੀ, ਚਾਹੇ ਪਹਾੜੀ ਇਲਾਕੇ 'ਚ ਕਿਣਮਣ ਕਾਣੀ ਤੰਗ ਵੀ ਕਰ ਸਕਦੀ ਹੁੰਦੀ ਹੈ, ਪਰ ਮੌਸਮ ਬਹੁਤ ਸੋਹਣਾ ਹੈ।
ਬਸ ਲੈ ਜਾਊਗਾ।
ਸਾਹਮਣੇ ਦੇਖੋ ਪਹਾੜੀ ਇਲਾਕੇ ਦੇ ਉੱਪਰ ਘਰਾਂ ਦਾ ਤੇ ਬੱਦਲਾਂ ਦੀ ਹੋ ਰਹੀ ਗਣ ਗਣ।